ਲੋਕ ਗੀਤਾਂ ਦੇ ਸਾਰੇ ਪ੍ਰੇਮੀਆਂ ਨੂੰ ਗੁਰਮੀਤ ਕੌਰ ਸੰਧਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਜੀਓ। ਦੋਸਤੋ, ਤੁਸੀਂ ਮੇਰੇ ਗੀਤਾਂ ਨੂੰ ਸੁਣਦੇ ਹੋ, ਪਸੰਦ ਕਰਦੇ ਹੋ, ਲਾਈਕ ਸ਼ੇਅਰ ਕਰਦੇ ਹੋ, ਮੈਂ ਤੁਹਾਡੀ ਸਭ ਦੀ ਬਹੁਤ ਧੰਨਵਾਦੀ ਹਾਂ। ਇਸੇ ਤਰ੍ਹਾਂ ਮੇਰੇ ਨਾਲ ਬਣੇ ਰਹਿਣਾ ਤੇ ਇਹਨਾਂ ਲੋਕ ਗੀਤਾਂ ਨੂੰ ਆਪਣਾ ਪਿਆਰ ਜਿਹੜਾ ਉਹ ਦਿੰਦੇ ਰਹਿਣਾ। ਤੁਸੀਂ ਇਸ ਵੇਲੇ ਚੈਨਲ ਦੇਸ ਦੁਆਬਾ ਨੂੰ ਵੇਖ ਰਹੇ ਹੋ ਤੇ ਮੈਂ ਅੱਜ ਫੇਰ ਹਾਜ਼ਰ ਹਾਂ ਤੁਹਾਡੇ ਲਈ ਤ੍ਰਿੰਜਣਾ ਦਾ ਇੱਕ ਸੋਹਣਾ ਜਿਹਾ ਗੀਤ ਲੈ ਕੇ। ਤਾਂ ਮੈਂ ਬਿਨਾਂ ਭੂਮਿਕਾ ਤੁਹਾਨੂੰ ਗੀਤ ਸੁਣਾਉਣੀ ਆ। ਲਓ। ਕਾਂਟੇ ਘੜਾ ਲਏ ਕੇ ਡੱਬੇ ਵਿੱਚ ਪਾ ਲਏ, ਪਹਿਨਣ ਨਾ ਦੇਵੰਦੀ ਕੇ ਸੱਜਣਾ ਦੀ ਮਾਊ ਏ। ਹੁਣ ਨਾ ਹੰਢਾਵਣੇ ਤਾਂ ਮੁੜ ਕਦ ਪਾਵਣੇ, ਕੱਲ ਨਹੀਂ ਹੋਵਣੀ ਕੇ ਅੱਲੜ ਵਰੇ ਸੂਏ। ਕੱਢ ਕੱਢ ਵੇਖਦੀ ਕੇ ਮੁੜ ਡੱਬੇ ਪਾਵੰਦੀ, ਡੁੱਬ ਡੁੱਬ ਰੋਵੰਦੇ ਤਤੀ ਦੇ ਗੂੜੇ ਨੈਣ ਏ। ਸੱਜਣ ਬਦਨੀਤੀ ਵੇ ਚੰਗੀ ਨਹੀਂਓ ਕੀਤੀ ਆ, ਕੱਲੀ ਮੈਨੂੰ ਛੋੜ ਕੇ ਤੂੰ ਗਿਆ ਪਰਦੇਸ ਵੇ। ਹਾਰ ਘੜਾ ਲਿਆ ਘੜਾ ਡੱਬੇ ਪਾ ਲਿਆ, ਪਹਿਨਣ ਨਾ ਦੇਵੰਦੀ ਕੇ ਸੱਜਣਾ ਦੀ ਮਾਊ ਏ। ਹੁਣ ਨਾ ਹੰਢਾਵਣਾ ਤਾਂ ਮੁੜ ਕਦ ਪਾਵਣਾ। ਕੱਲ ਨਹੀਂਓ ਰਹਿਵਣੀ ਕਿ ਅੱਲੜ ਵਰੇਸ ਏ। ਕੱਢ ਕੱਢ ਵੇਖਦੀ ਕਿ ਮੁੜ ਡੱਬੇ ਪਾਵੰਦੀ। ਸ਼ਾਮ ਸ਼ਾਮ ਰੋਂਦੇ ਤਤੀ ਦੇ ਗੂੜੇ ਨੈਣ ਵੇ। ਸੱਜਣ ਬਦਨੀਤੀ ਵੇ ਚੰਗੀ ਨਹੀਂਓ ਕੀਤੀ, ਕੱਲੀ ਮੈਨੂੰ ਛੋੜ ਕੇ ਤੂੰ ਗਿਆ ਪਰਦੇਸ ਵੇ। ਵੰਗੜੀਆਂ ਕੜਾ ਲਈਆਂ, ਕੜਾ ਡੱਬੇ ਪਾ ਲਈਆਂ, ਪਹਿਨਣ ਨਾ ਦੇਵਾਂਦੀ ਕਿ ਸੱਜਣਾ ਦੀ ਮਾਊ ਏ। ਹੁਣ ਨਾ ਹੰਡਾਉਣੀਆਂ ਤਾਂ ਮੁੜ ਕਦ ਪਾਉਣੀਆਂ, ਕੱਲ ਨਹੀਂਓ ਰਹਿਵਣੀ ਕਿ ਅੱਲੜ ਵਰੇਸ ਏ। ਕੱਢ ਕੱਢ ਵੇਖਦੀ ਕਿ ਮੁੜ ਡੱਬੇ ਪਾਵਾਂਦੀ। ਡੋਬ ਡੋਬ ਰੋਂਦੇ ਤਤੀ ਦੇ ਗੂੜੇ ਨੈਣ ਏ। ਸੱਜਣ ਬਦਨੀਤੀ ਵੇ ਚੰਗੀ ਨਹੀਂਓ ਕੀਤੀ ਆ, ਕੱਲੀ ਨੂੰ ਮੈਨੂੰ ਛੋੜ ਕੇ ਤੂੰ ਗਿਆ ਪਰਦੇਸ ਏ।
ਇਹੋ ਜਿਹੇ ਟੱਪਿਆਂ ਵਾਲੇ ਗੀਤਾਂ ਨੂੰ ਤੁਸੀਂ ਗਹਿਣਿਆਂ ਦੇ ਹਿਸਾਬ ਨਾਲ ਆਪਣੇ ਮਨ ਪਸੰਦ ਗਹਿਣੇ ਗਿਣ ਕੇ ਤੇ ਇਸ ਗੀਤ ਨੂੰ ਵਧਾ ਸਕਦੇ ਹੋ। ਲਾਈਨਾਂ ਤਾਂ ਇਹੀ ਗਿਣਨੀਆਂ, ਬਸ ਇੱਕ ਗਹਿਣੇ ਦਾ ਨਾਂ ਬਦਲਣਾ ਹੁੰਦਾ ਹੈ। ਸੋ ਆਪਣੀ ਮਰਜ਼ੀ ਨਾਲ ਤੁਸੀਂ ਇਸ ਗੀਤ ਨੂੰ ਛੋਟਾ ਵੱਡਾ ਕਰ ਸਕਦੇ ਹੋ। ਤੇ ਹੁਣ ਗੁਰਮੀਤ ਸੰਧਾ ਤੁਹਾਡੇ ਕੋਲੋਂ ਵਿਦਾ ਲੈਂਦੀ ਹੈ। ਰੱਬ ਰਾਖਾ।